ਸਾਡੀ ਗਲੀ 'ਚ ਛੜਾ ਜੋ ਰਹਿੰਦਾ, ਨਾਂ ਉਹਦਾ ਕਰਤਾਰੀ। ਇੱਕ ਦਿਨ ਮੈਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ। ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਦੇ ਉੱਤੇ ਮਾਰੀ। ਬਈ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਦੇ ਉੱਤੇ ਮਾਰੀ। ਬਈ ਚੰਦਰੇ ਨੇ ਹੋਰ ਮੰਗ ਲਈ। ਮੂਹਰੇ ਭੱਜਿਆ ਕਰਤਾਰਾ, ਪਿੱਛੇ ਮਗਰੇ ਕਰਤਾਰੀ। ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਚ ਕੜਛੀ ਬੁੱਲ੍ਹਾਂ ਦੇ ਉੱਤੇ ਮਾਰੀ। ਅਰਬੀ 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 ਉੱਲੂਆਂ ਦਾ ਵਿਆਹ ਧਰਿਆ, ਫਿਰ ਜੰਨ ਕੁੱਕੜਾਂ ਦੀ ਚੜ੍ਹਦੀ। ਘੋਗੜ ਰੁੱਸਿਆ ਫਿਰੇ, ਫਿਰ ਇੱਲ ਰੋਟੀ ਨਾ ਕਰਦੀ। ਕਿਰਲੇ ਨੇ ਡਾਂਗ ਖਿੱਚ ਲਈ, ਕਿਰਲੀ ਭੱਜ ਲੱਕੜਾਂ ਵਿੱਚ ਵੜਦੀ। ਬੈਠ ਬਨੇਰੇ ਤੇ ਭਜਨ ਕੋਚਰੀ ਕਰਦੀ, ਬੈਠ ਬਨੇਰੇ ਤੇ ਭਜਨ ਕੋਚਰੀ ਕਰਦੀ, ਬੈਠ ਬਨੇਰੇ ਤੇ ਭਜਨ ਕੋਚਰੀ ਕਰਦੀ, ਬੈਠ ਬਨੇਰੇ ਤੇ।